ਸੁਨਾਮ ਇੱਕ ਵਿਰਾਸਤੀ ਸ਼ਹਿਰ ਹੈ, ਬੜਾ ਪੁਰਾਤਨ ਇਤਿਹਾਸ ਹੈ, ਬੜਾ ਗੌਰਵਮਈ ਇਤਿਹਾਸ ਹੈ। ਵਿਰਾਸਤੀ ਇਮਾਰਤਾਂ ਨੇ ਜਿਹੜੀਆਂ ਬਿਲਡਿੰਗਸ ਨੇ, ਉਹਨਾਂ ਦੀ ਅਣਦੇਖੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਉਹ ਬੜੀ ਖਸਤਾ ਹਾਲਤ ਦੇ ਵਿੱਚ ਪਹੁੰਚ ਗਈਆਂ ਸੀਗੀਆਂ। ਸੁਨਾਮ ਸ਼ਹੀਦ ਊਧਮ ਸਿੰਘ ਜੀਆਂ ਦਾ ਸ਼ਹਿਰ ਹੈ ਤੇ ਬਿਲਕੁਲ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਇੱਕ ਵਿਰਾਸਤੀ ਦਰਵਾਜ਼ਾ ਸੀਗਾ, ਜਿਹੜਾ ਕਿ 110 ਸਾਲ ਪੁਰਾਣਾ ਸੀਗਾ। ਫੂਲਕੀਆਂ ਮਿਸਲ ਸੀ ਜਿਹੜੀ, ਉਹਦੇ ਡਿਜ਼ਾਈਨ ਮੁਤਾਬਕ ਬਣਿਆ ਹੋਇਆ ਸੀਗਾ ਔਰ ਕਿਲਾ ਮੁਬਾਰਕ ਦਾ ਜੋ ਜੋ ਡਿਜ਼ਾਈਨ ਸੀਗਾ ਉਸ ਸਮੇਂ ਚੱਲਦਾ ਸੀਗਾ, ਉਹਦੇ ਮੁਤਾਬਕ ਇਹ ਬਣਿਆ ਸੀ। ਪੁਰਾਤੱਤਵ ਵਿਭਾਗ ਨੂੰ, ਟੂਰਿਜ਼ਮ ਵਿਭਾਗ ਨੂੰ ਅਸੀਂ ਲੂਪ 'ਚ ਲਿਆ। 36 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਰਿਸਟੋਰੇਸ਼ਨ ਹੈ ਜਿਹੜੀ ਉਹ ਹੋਈ ਹੈ। ਬਿਲਕੁਲ ਜਿਵੇਂ ਪਹਿਲਾਂ ਸੀ, ਪੂਰੀ ਚੂਨੇ ਦੇ ਵਿੱਚ ਇਹਦੀ ਜਿਹੜੀ ਚਿਣਾਈ ਹੈ ਉਹ ਹੋਈ ਹੈ ਔਰ ਅਗਲੇ ਤਕਰੀਬਨ 100, 125, 150 ਸਾਲ ਦੇ ਲਈ ਇਹਨੂੰ ਬਿਲਕੁਲ ਪੁਰਾਣੇ ਦਿੱਖ ਮੁਤਾਬਕ ਇਹਨੂੰ ਦਰੁਸਤ ਕਰ ਦਿੱਤਾ ਗਿਆ ਹੈ। ਇਮਾਰਤਾਂ ਨੇ ਜਿਹੜੀਆਂ ਉਹ ਸਾਡੇ ਬਜ਼ੁਰਗਾਂ ਵਾਂਗੂ ਹੁੰਦੀਆਂ ਨੇ ਤੇ ਜੇ ਬਜ਼ੁਰਗਾਂ ਨੂੰ ਜਿਵੇਂ ਸੰਭਾਲਣਾ ਜ਼ਰੂਰੀ ਹੈ, ਉਵੇਂ ਵਿਰਾਸਤੀ ਇਮਾਰਤਾਂ ਨੂੰ ਵੀ ਸੰਭਾਲਣਾ ਜ਼ਰੂਰੀ ਹੈ। ਹੋ ਸਕਦਾ ਕਦੇ ਕਿਸੇ ਸਮੇਂ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਹੋਣੀ ਰੇਲਵੇ ਸਟੇਸ਼ਨ ਤੇ ਉਤਰ ਕੇ ਇਸ ਦਰਵਾਜ਼ੇ ਵਿੱਚ ਦੀ ਨਿਕਲੇ ਹੋਣ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਗਵਾ ਨਹੀਂ ਸਕਦੇ ਹੈਗੇ। ਸੋ ਇਹ ਇਸੇ ਸੋਚ ਦੇ ਨਾਲ ਚਾਹੇ ਸਮਾਂ ਵੱਧ ਲੱਗ ਜੇ, ਪੈਸੇ ਵੱਧ ਲੱਗ ਜਾਣ, ਪਰ ਦਿੱਖ ਹੈ ਜਿਹੜੀ ਉਹ ਬਿਲਕੁਲ 110 ਸਾਲ ਪੁਰਾਣੀ ਹੈ ਜਿਹੜੀ, ਉਹਦੇ ਮੁਤਾਬਕ ਕੀਤੀ ਜਾਵੇ।